ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਗੁਰਦਿਆਲ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਮੜ੍ਹੀ ਦਾ ਦੀਵਾ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ 10 ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਉੱਥੇ ਜਾ ਕੇ ਤੁਸੀਂ ਸੁਣ ਸਕਦੇ ਹੋ। ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਅੱਜ ਭਾਗ 11ਵਾਂ। ਦੂਜੇ ਦਿਨ ਛੂਟੀ ਦੇ ਮੂੰਹੋਂ ਨਿਕਲੀ ਗੱਲ ਸਾਰੇ ਵਿਹੜੇ ਵਿੱਚ ਖਿੱਲਰ ਗਈ ਤੇ ਫੇਰ ਸਾਰੇ ਪਿੰਡ ਵਿੱਚ। ਵਿਹੜੇ ਦੀਆਂ ਕਈ ਅਣਜਕੀਆਂ ਤੀਵੀਆਂ ਤਾਂ ਚੁੱਪ ਚਪੀਤੀਆਂ ਜਾ ਕੇ ਆਪ ਵੀ ਵੇਖ ਆਈਆਂ ਸਨ ਤੇ ਉਹਨਾਂ ਇਸ ਗੱਲ ਨੂੰ ਹਾਸੇ ਵਜੋਂ ਹੋਰਾਂ ਕੋਲ ਵੀ ਦੱਸਿਆ ਸੀ। ਕਈ ਸਿਆਣੀਆਂ ਬੁੱਢੀਆਂ ਤੇ ਬੰਦੇ ਇਹਦੀ ਉਂਝ ਵਿਚਾਰ ਕਰਨ ਲੱਗ ਪਏ ਸਨ ਤੇ ਉਹਨਾਂ ਨੂੰ ਇਹ ਕਿਸੇ ਰੱਬੀ ਕਹਿਰ ਵਰਗੀ ਕੁਸ਼ਗਨੀ ਗੱਲ ਜਾਪਦੀ ਸੀ। ਉਹ ਬੜੀ ਗੰਭੀਰਤਾ ਨਾਲ ਇਸ ਬਾਰੇ ਆਪੋ ਵਿੱਚ ਸਲਾਹਾਂ ਕਰਨ ਲੱਗ ਪਏ ਸਨ, ਪਰ ਅਜੇ ਤੱਕ ਕਿਸੇ ਨੇ ਉਬਾਸਰ ਕੇ ਕੁਝ ਨਹੀਂ ਸੀ ਆਖਿਆ। ਅਸਲ ਗੱਲ ਤਾਂ ਇਹ ਸੀ ਕਿ ਰੱਬੋਂ ਹੀ ਮਾਰਿਆਂ ਨੂੰ ਹੋਰ ਵਧੇਰੇ ਤਾਉਣਾ ਸਿਆਣੇ ਬੰਦਿਆਂ ਨੂੰ ਚੰਗਾ ਨਹੀਂ ਸੀ ਲੱਗਿਆ। ਜਗਸੀਰ ਉਸ ਦਿਨ ਪਿੱਛੋਂ 7-8 ਦਿਨ ਮੰਜੀ ਵਿੱਚ ਹੀ ਪਿਆ ਰਿਹਾ। ਐਤਕੀਂ ਤਾਪ ਨਾਲ ਉਸ ਨੂੰ ਖੰਘ ਵੀ ਖਾਸੀ ਹੋ ਗਈ ਸੀ। ਨੰਦੀ 5-4 ਦਿਨ ਤਾਂ ਉਹਨੂੰ ਠੰਡਾ ਤੱਤਾ ਦਿੰਦੀ ਫਿਰੀ, ਪਰ ਫੇਰ ਆਪ ਵੀ ਮੰਜੀ ਤੇ ਡਿੱਗ ਪਈ। ਚੜ੍ਹਦੇ ਸਿਆਲ ਜਿਹੜਾ ਉਹਨੂੰ ਦਮੇ ਦਾ ਮਾਰੂ ਦੌਰਾ ਪੈਂਦਾ ਸੀ, ਐਤਕੀਂ ਉਹ ਇੰਨਾ ਕਰੜਾ ਸੀ ਕਿ ਕਿਤੇ-ਕਿਤੇ ਉਹਦਾ ਸਾਹ ਵੀ ਰੁਕ ਜਾਂਦਾ ਸੀ। ਅੱਖਾਂ ਖੜੋ ਜਾਂਦੀਆਂ ਸਨ ਤੇ ਪਲਾਂ ਵਿੱਚ ਹੀ ਹੱਥਾਂ ਪੈਰਾਂ ਵਿੱਚ ਆ ਜਾਂਦੀ ਸੀ। ਜਗਸੀਰ ਅਜੇ ਤਾਈਂ ਭਾਵੇਂ ਤੁਰਨ ਫਿਰਨ ਜੋਗਾ ਨਹੀਂ ਸੀ ਹੋਇਆ, ਪਰ ਨੰਦੀ ਦਾ ਫਿਕਰ ਕਰਕੇ ਉਹ ਆਪ ਤਾਪ ਚੜ੍ਹੇ ਚੜ੍ਹਾਏ ਕੰਮ ਧੰਦਾ ਕਰਨ ਲੱਗ ਪਿਆ ਸੀ। ਰੌਣਕੀ ਤੋਂ ਪਹਿਲਾਂ ਵਾਲੀਆਂ ਗੋਲੀਆਂ ਵੀ ਲੈ ਕੇ ਉਹਨੇ ਖਾ ਲਈਆਂ ਸਨ। ਉਹਨਾਂ ਨਾਲ ਕੋਈ ਬਹੁਤਾ ਆਰਾਮ ਵੀ ਨਹੀਂ ਸੀ ਆਇਆ। ਅਖੀਰ ਉਹ ਸਿਰੜ ਕਰਕੇ ਤੁਰਿਆ ਫਿਰਿਆ ਤੇ ਤੀਜੇ ਕੁ ਦਿਨ ਉਹਨੂੰ ਆਪਣਾ ਸਰੀਰ ਤੰਦਰੁਸਤ ਜਾਪਣ ਲੱਗ ਪਿਆ। ਪਰ ਨੰਦੀ ਜਿਉਂ ਮੰਜੀ 'ਚ ਪਈ, ਮੁੜ ਨਾ ਉੱਠੀ ਤੇ ਜਗਸੀਰ ਨੂੰ ਯਕੀਨ ਹੋ ਗਿਆ ਕਿ ਹੁਣ ਉਸ ਉੱਠਣਾ ਵੀ ਨਹੀਂ ਸੀ। ਇੱਕ ਦਿਨ ਰਾਤ ਨੂੰ ਜਗਸੀਰ ਦੀ ਅੱਖ ਖੁੱਲ੍ਹੀ ਤੇ ਦੀਵੇ ਦੇ ਚਾਨਣੇ ਉਹਨੂੰ ਨੰਦੀ ਦੀ ਮੰਜੀ ਖਾਲੀ ਜਾਪੀ। ਉਹ ਤ੍ਰਭਕ ਕੇ ਉੱਠਿਆ। ਮੰਜੀ ਸੱਚੀਂ ਖਾਲੀ ਸੀ। ਕੋਠੜੀ ਦਾ ਇੱਕ ਬੂਹਾ ਖੁੱਲ੍ਹਾ ਸੀ। ਉਹ ਉੱਠ ਕੇ ਬਾਹਰ ਆਇਆ ਤਾਂ ਨੰਦੀ ਐਡੀ ਕਰੜੀ ਠੰਡ ਵਿੱਚ ਹੱਥਾਂ ਦੇ ਸਹਾਰੇ ਲੁੰਜਿਆਂ ਵਾਂਗ ਪੈਰ ਘੜੀਸਦੀ ਬੈਠੀ-ਬੈਠੀ ਵਿਹੜੇ ਵਿੱਚ ਮੜ੍ਹੀ ਦੇ ਨੇੜ ਨੂੰ ਖਿਸਕਦੀ ਜਾਂਦੀ ਸੀ। ਉਹਦੇ ਖਿੱਚਵੇਂ ਸਾਹ ਦੀ ਸੀਟੀ ਵਰਗੀ ਆਵਾਜ਼ ਜਗਸੀਰ ਨੂੰ ਸੁਣਦੀ ਸੀ। ਇੱਕ ਵਾਰੀ ਉਹ ਕਾਹਲ ਕਰਕੇ ਉਹਨੂੰ ਫੜਨ ਲਈ ਔਲਿਆ, ਪਰ ਫੇਰ ਕੁਝ ਸੋਚ ਕੇ ਦੇਹਲੀ ਉੱਤੇ ਹੀ ਬਹਿ ਗਿਆ। ਲੈ, ਹੁਣ ਮੈਂ ਤਾਂ ਆਊਂਗੀ ਹੀ। ਮੜ੍ਹੀ ਦੇ ਕੋਲ ਜਾ ਕੇ ਉਹਨੂੰ ਟੋਹੰਦਿਆਂ ਉਹ ਉੱਭੜਵਾਹੀ ਇੰਜ ਬੋਲੀ, ਜਿਵੇਂ ਕਿਸੇ ਬੋਲੇ ਨਾਲ ਗੱਲਾਂ ਕਰਨ ਲੱਗੀ ਹੋਵੇ। ਮੈਨੂੰ ਹੁਣ ਕੋਈ ਨਮੋਸ਼ੀ ਨਹੀਂ। ਜਦੋਂ ਤੈਨੂੰ ਕੋਈ ਨਹੀਂ ਤਾਂ ਮੈਨੂੰ ਕਾਹਦੀ ਏ?
ਜੇ ਕੋਈ ਸੱਤਿਆ ਤੇਰੇ 'ਚ ਹੁੰਦੀ ਤਾਂ ਜਾਣ ਤੋਂ ਪਹਿਲਾਂ ਹੀ ਕੁਝ ਕਰਕੇ ਜਾਂਦਾ। ਨਾ ਹੁਣ ਤੇਰੀ ਗਤ ਹੋਵੇ, ਨਾ ਮੇਰੀ, ਦੋਵਾਂ ਦੀ ਜੂਨ ਐਵੇਂ ਗਈ। ਏਦੂੰ ਤਾਂ ਨਾ ਜੰਮਦੇ ਔਤਰਿਆ, ਕੀ ਥੁੜਿਆ ਪਿਆ ਸੀ ਆਪਣੇ ਬਿਨਾਂ। ਤੇ ਉਹ ਸਾਹੋ ਸਾਹ ਹੋਈ ਦੀ ਧੌਣ ਇੱਕ ਪਾਸੇ ਨੂੰ ਲੁੜਕ ਗਈ। ਜਗਸੀਰ ਭੱਜ ਕੇ ਉਹਦੇ ਕੋਲ ਗਿਆ ਤੇ ਉਹਨੂੰ ਨਿਆਣਿਆਂ ਵਾਂਗ ਗੋਦੀ ਚੁੱਕ ਕੇ ਅੰਦਰ ਲੈ ਆਇਆ। ਨੰਦੀ ਦਾ ਸਾਹ ਬੜਾ ਖਿੱਚਵਾਂ ਆਉਣ ਲੱਗ ਪਿਆ ਸੀ ਤੇ ਅੱਖਾਂ ਤਾੜੇ ਲੱਗ ਗਈਆਂ ਸਨ। ਉਹਨੂੰ ਮੰਜੀ ਉੱਤੇ ਪਾ ਕੇ ਜਗਸੀਰ ਹਾਰੇ ਵੱਲ ਭੱਜਿਆ ਤੇ ਤੌੜੀ ਵਿੱਚ ਤੱਤੇ ਰੱਖੇ ਪਾਣੀ ਦੀ ਕੌਲੀ ਭਰ ਲਿਆਇਆ। ਚੂਲੀ ਨਾਲ ਕੋਸਾ ਪਾਣੀ ਉਸ ਨੰਦੀ ਦੇ ਮੂੰਹ ਵਿੱਚ ਪਾਇਆ, ਪਰ ਉਹਨੂੰ ਕੋਈ ਸੁਰਤ ਨਾ ਆਈ। ਫੇਰ ਉਹਨੇ ਨੰਦੀ ਨੂੰ ਚੰਗੀ ਤਰ੍ਹਾਂ ਰਜਾਈ ਵਿੱਚ ਵਲ੍ਹੇਟ ਕੇ ਉਹਦੇ ਉੱਤੇ ਇੱਕ ਹੋਰ ਖੇਸ ਦੇ ਦਿੱਤਾ ਤੇ ਉਹਦੀਆਂ ਖੜੋਤੀਆਂ ਲੱਗਦੀਆਂ ਅੱਖਾਂ ਵੱਲ ਤੇ ਅੱਡੇ ਹੋਏ ਮੂੰਹ ਵੱਲ ਝਾਕਦਾ ਰਿਹਾ। ਇੱਕ ਵਾਰੀ ਉਹਨੂੰ ਖਿਆਲ ਆਇਆ ਕਿ ਜਾ ਕੇ ਡੇਰੇ ਵਾਲੇ ਸਾਧ ਨੂੰ ਸੱਦ ਲਿਆਏ, ਪਰ ਫੇਰ ਆਪਣੀ ਮੰਜੀ ਉੱਤੇ ਬਹਿੰਦਿਆਂ ਉਸ ਬੋਲ ਕੇ ਆਖਿਆ, ਜਦੋਂ ਇਹਨੇ ਅੱਗੇ ਪਿੱਛੇ ਮਰਨਾ ਹੀ ਹੈ ਤਾਂ ਹੋਰ ਇਹਨੂੰ ਕਾਹਤੋਂ ਹੁਣ ਬਹੁਤਾ ਦੁਖੀ ਕਰਕੇ ਲਮਕਾ ਲਮਕਾ ਕੇ ਮਾਰਨਾ ਹੈ? ਤੇ ਫੇਰ ਉਹ ਚੁੱਪ ਕਰਕੇ ਬੇਧਿਆਨਾ ਜਿਹਾ ਹੋਇਆ ਮੰਜੀ ਤੇ ਲੰਮਾ ਪੈ ਕੇ ਛੱਤ ਵੱਲ ਝਾਕਣ ਲੱਗ ਪਿਆ। ਉਹਨੂੰ ਇੰਜ ਜਾਪਿਆ ਜਿਵੇਂ ਛੱਤ ਵਿੱਚੋਂ ਕੋਈ ਬੰਦਾ ਉਹਦੇ ਵੱਲ ਝਾਕ ਰਿਹਾ ਹੋਵੇ ਤੇ ਉਹ ਇੰਜ ਬੋਲਣ ਲੱਗ ਪਿਆ ਜਿਵੇਂ ਇਸ ਬੰਦੇ ਨਾਲ ਗੱਲਾਂ ਕਰਦਾ ਹੋਵੇ। ਭੜੂਆ ਜਹਾਨ ਦਿਆ, ਭਲਾ ਇਹੋ ਜਿਹੇ ਨਰਕ ਦੇ ਕੀੜਿਆਂ ਨੂੰ ਬੰਦੇ ਦੇ ਜਾਮੇ ਪਾਉਣ ਦੀ ਕੀ ਲੋੜ ਹੈ ਤੈਨੂੰ? ਕੁਝ ਚਿਰ ਪਿੱਛੋਂ ਉਹਨੂੰ ਮੁੜ ਆਪਣਾ ਪਿੰਡਾ ਤਾਪ ਨਾਲ ਭਖਦਾ ਜਾਪਿਆ ਤੇ ਉਹ ਨਿਢਾਲ ਹੋ ਕੇ ਪਿਆ ਰਿਹਾ। ਫੇਰ ਉਹਨੂੰ ਨੰਦੀ ਦੇ ਸਾਹ ਨਾਲ ਇੱਕ ਅਜੀਬ ਆਵਾਜ਼ ਸੁਣਾਈ ਦਿੱਤੀ, ਪਰ ਉਹਦੇ ਉੱਠਦਿਆਂ ਉੱਠਦਿਆਂ ਉਹ ਆਵਾਜ਼ ਮੱਧਮ ਪੈ ਕੇ ਬੰਦ ਹੋ ਗਈ। ਜਦੋਂ ਤਾਈਂ ਉਹ ਨੰਦੀ ਦਾ ਹੱਥ ਫੜ ਕੇ ਨਬਜ਼ ਟੋਹਣ ਲੱਗਿਆ, ਉਦੋਂ ਤਾਈਂ ਨੰਦੀ ਦੀਆਂ ਨਬਜ਼ਾਂ ਕੂਹਣੀਆਂ ਤੇ ਆ ਗਈਆਂ ਸਨ ਤੇ ਅੱਧ ਮੀਚੀਆਂ ਅੱਖਾਂ ਦਾ ਰੰਗ ਡੇਲਿਆਂ ਵਰਗਾ ਹੋ ਗਿਆ ਸੀ। ਇੱਕ ਜੁੱਲੀ ਟੰਗਣੇ ਤੋਂ ਲਾਹ ਕੇ ਜਗਸੀਰ ਨੇ ਭੁੰਜੇ ਸੁੱਟੀ ਤੇ ਨੰਦੀ ਨੂੰ ਚੁੱਕ ਕੇ ਉਹਦੇ ਉੱਤੇ ਪਾਉਂਦਿਆਂ ਬੋਲਿਆ, ਲੈ ਤੂੰ ਤਾਂ ਚੱਲ, ਬਿਨਾਂ ਗੰਗਾ ਜਲ ਮੂੰਹ ਲਾਇਆਂ ਈ, ਮੈਂ ਹੋਰ ਕੁਛ ਚਿਰ ਤਾਈਂ ਆਇਆ ਲੈ ਤੇਰੇ ਮਗਰੇ। ਉਹਨੇ ਮੰਜੀ ਉੱਤੋਂ ਬਿਸਤਰਾ ਚੁੱਕ ਕੇ ਪਾਸੇ ਧਰ ਦਿੱਤਾ ਤੇ ਮੰਜੀ ਦੀ ਦੌਣ ਉਤਾਂਹ ਕਰਕੇ ਪੁੱਠੀ ਖੜ੍ਹੀ ਕਰ ਦਿੱਤੀ। ਉਸ ਪਿੱਛੋਂ ਨੰਦੀ ਦੀ ਲੋਥ ਦੇ ਕੋਲ ਖੇਸ ਦੀ ਬੁੱਕਲ ਮਾਰ ਕੇ ਸੁੱਤੇ ਸੁਭਾਈ ਬਹਿ ਕੇ ਸਾਹਮਣੀ ਕੰਧ ਵੱਲ ਝਾਕਣ ਲੱਗ ਪਿਆ ਤੇ ਉਹਨੂੰ ਇੰਜ ਬੈਠਿਆਂ ਬੈਠਿਆਂ ਹੀ ਲੋਈ ਪਾਟ ਪਈ। ਜਦੋਂ ਪੌ ਫਟਾਲੇ ਦੀ ਲੋ ਬੂਹੇ ਦੀਆਂ ਵਿਰਲਾਂ ਵਿੱਚੋਂ ਦਿਸੀ ਤਾਂ ਜਗਸੀਰ ਉੱਠ ਕੇ ਬਾਹਰ ਆ ਗਿਆ। ਪਹਿਲਾਂ ਉਸਨੇ ਵਿਹੜੇ ਦੀਆਂ ਇੱਕ ਦੋ ਸਿਆਣੀਆਂ ਬੁੱਢੀਆਂ ਤੇ ਬੰਦਿਆਂ ਨੂੰ ਦੱਸਿਆ ਤੇ ਫੇਰ ਧਰਮ ਸਿੰਘ ਕੇ ਘਰ ਵੱਲ ਤੁਰ ਗਿਆ। ਧਰਮ ਸਿੰਘ ਬਾਹਰਲੇ ਘਰ ਛੱਪਰ ਹੇਠ ਹੀ ਸੁੱਤਾ ਸੀ। ਉਸ ਦਿਨ ਪਿੱਛੋਂ ਉਹਨੇ ਘਰ ਜਾਣਾ ਹੀ ਛੱਡ ਦਿੱਤਾ ਸੀ ਤੇ ਬਾਹਰਲੇ ਘਰ ਹੀ ਰਹਿਣ ਲੱਗ ਪਿਆ ਸੀ। ਬਾਈ, ਰਾਤ ਬੇਬੇ ਪੂਰੀ ਹੋ ਗਈ। ਜਗਸੀਰ ਨੇ ਜਦੋਂ ਉਹਦੇ ਮੰਜੇ ਕੋਲ ਜਾ ਕੇ ਬਹਿੰਦਿਆਂ ਆਖਿਆ ਤਾਂ ਧਰਮ ਸਿੰਘ ਨੇ ਰਤਾ ਵੀ ਹੈਰਾਨੀ ਜਾਂ ਅਫ਼ਸੋਸ ਕੀਤੇ ਬਿਨਾਂ ਇੱਕ ਲੰਮਾ ਹੌਂਕਾ ਭਰਦਿਆਂ ਜਿਵੇਂ ਤਸੱਲੀ ਨਾਲ ਕਿਹਾ, ਚਲੋ, ਵਿਚਾਰੀ ਛੁੱਟ ਗਈ, ਚੰਗੇ ਕਰਮ ਕਰਕੇ ਆਈ ਸੀ। ਸਾਡੇ ਤੇ ਅੱਗੋਂ ਕੁਝ ਬੋਲਣ ਲੱਗਿਆਂ ਉਹਦਾ ਗੱਚ ਭਰ ਆਇਆ। ਜਦੋਂ ਉਹ ਉੱਠ ਕੇ ਪੱਗ ਵਲ੍ਹੇਟਦਿਆਂ ਜੁੱਤੀ ਪਾ ਰਿਹਾ ਸੀ ਤਾਂ ਜਗਸੀਰ ਦਾ ਟਿਕੇ ਟਿਕਾਇਆ ਦਿਲ ਹਿੱਲ ਗਿਆ। ਜਦੋਂ ਉਹਨੇ ਨੀਵੀਂ ਪਾਈ ਤਾਂ ਉਹਦੀਆਂ ਅੱਖਾਂ ਵਿੱਚੋਂ ਵਰ੍ਹਿਆਂ ਦਾ ਇਕੱਠਾ ਹੋਇਆ ਪਾਣੀ ਸਾਰਾ ਹੀ ਮੁੱਧ ਗਿਆ ਤੇ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਿਆ। "ਰੱਬ ਦਾ ਨਾਂ ਲੈ, ਸਭ ਨੇ ਚੱਲਣਾ ਹੈ। ਇਹ ਤਾਂ ਬਣੀ ਆਈ ਹੈ, ਕੋਈ ਚਾਰ ਦਿਨ ਪਹਿਲਾਂ, ਕੋਈ ਮਗਰੋਂ।" ਧਰਮ ਸਿੰਘ ਨੇ ਘੱਗੀ ਆਵਾਜ਼ ਵਿੱਚ ਜਗਸੀਰ ਦਾ ਦਿਲ ਧਰਾਉਣ ਲਈ ਆਖਿਆ, ਪਰ ਉਹਦਾ ਦਿਲ ਧਰਾਉਣ ਲੱਗਿਆਂ ਉਹ ਆਪ ਉਸ ਨਾਲੋਂ ਪਹਿਲਾਂ ਡੋਲ ਗਿਆ ਤੇ ਮੁੜ ਉਹ ਤੋਂ ਕੋਈ ਗੱਲ ਨਾ ਕੀਤੀ ਗਈ। ਕਿੰਨੇ ਚਿਰ ਪਿੱਛੋਂ ਉਹਨੇ ਅੱਖਾਂ ਪੂੰਝੀਆਂ ਤੇ ਮੂਕਾ ਮੋਢੇ ਉੱਤੇ ਧਰ ਕੇ ਜਗਸੀਰ ਨੂੰ ਬਾਹੋਂ ਫੜ ਕੇ ਉਠਾਉਂਦਿਆਂ ਬੋਲਿਆ, "ਉੱਠ, ਉਹਨੂੰ ਹੁਣ ਕਿਸੇ ਟਿਕਾਣੇ ਲਾਈਏ, ਆਪਣੇ ਦੁੱਖ ਤਾਂ ਆਪਣੇ ਨਾਲ ਹੀ ਮੁੱਕਣਗੇ।" ਤੇ ਧਰਮ ਸਿੰਘ ਦੀ ਸਾਰੀ ਦੇਹ ਆਪਣੇ ਦੁੱਖ ਸ਼ਬਦ ਬੋਲਦਿਆਂ ਫੇਰ ਕੰਬ ਗਈ। ਜਦੋਂ ਉਹ ਦੋਵੇਂ ਜਗਸੀਰ ਦੇ ਘਰ ਆਏ ਤਾਂ ਵਿਹੜੇ ਦੇ ਖਾਸੇ ਤੀਵੀਆਂ ਤੇ ਬੰਦੇ ਇਕੱਠੇ ਹੋਏ ਬੈਠੇ ਸਨ। ਨੰਦੀ ਨੂੰ ਤੀਵੀਆਂ ਨਹਾਈ ਜਾਂਦੀਆਂ ਸਨ। ਛੋਟੀ ਨੇ ਜਗਸੀਰ ਨੂੰ ਸੈਂਤ ਮਾਰ ਕੇ ਅੰਦਰ ਸੱਦ ਲਿਆ ਤੇ ਧਰਮ ਸਿੰਘ ਵਿਹੜੇ ਵਿੱਚ ਬੈਠੇ ਬੰਦਿਆਂ ਕੋਲ ਜਾ ਬੈਠਾ। "ਉੱਤੇ ਪਾਉਣ ਨੂੰ ਕੋਈ ਕੱਪੜਾ ਲੀੜਾ?" ਕੁਝ ਫਿਕਰਮੰਦ ਆਵਾਜ਼ ਵਿੱਚ ਛੋਟੀ ਨੇ ਜਗਸੀਰ ਤੋਂ ਪੁੱਛਿਆ। ਜਗਸੀਰ ਨੂੰ ਹੁਣ ਤਾਈਂ ਇਸ ਗੱਲ ਦਾ ਕੋਈ ਚਿੱਤ ਚੇਤਾ ਵੀ ਨਹੀਂ ਸੀ। ਉਹ ਚੁੱਪ ਕੀਤਾ ਕੋਠੜੀ ਦੇ ਮਗਰਲੇ ਖੂੰਜੇ ਗਿਆ ਤੇ ਲੱਕੜ ਦਾ ਪੁਰਾਣਾ ਸੰਦੂਕ ਖੋਲ੍ਹਣ ਲੱਗ ਪਿਆ। ਜਰਦੀ ਖਾਧੀ ਉਹ ਜਿੰਦਰੀ ਦੋ ਕੁ ਵਾਰ ਹਿਲਾਏ ਤੋਂ ਖੁੱਲ੍ਹ ਗਈ। ਢੱਕਣ ਖੋਲ੍ਹ ਕੇ ਉਹਨੇ ਹੱਥ ਮਾਰਿਆ। ਇੱਕ ਪਾਸੇ ਉੱਤੇ ਹੀ ਖੱਦਰ ਦੇ ਇੱਕ ਕੱਪੜੇ ਵਿੱਚ ਨਿੱਕੀ ਜਿਹੀ ਇੱਕ ਗਠੜੀ ਬੰਨ੍ਹੀ ਪਈ ਸੀ। "ਆਹ ਗਠੜੀ 'ਚ ਹੋਣਾ ਹੈ ਸਾਰਾ ਕੁਝ," ਉਹਦੇ ਮਗਰ ਆਈ ਛੋਟੀ ਨੇ ਔਕੜ ਕੇ ਸੰਦੂਕ ਵਿੱਚ ਝਾਕਦਿਆਂ ਆਖਿਆ। ਜਗਸੀਰ ਨੇ ਉਹਨੂੰ ਗਠੜੀ ਕੱਢ ਕੇ ਫੜਾ ਦਿੱਤੀ। ਜਦੋਂ ਛੋਟੀ ਨੇ ਗਠੜੀ ਖੋਲ੍ਹੀ ਤਾਂ ਉਸ ਵਿੱਚੋਂ ਸਾਰਾ ਕੁਝ ਨਿਕਲ ਆਇਆ। ਤਿੰਨ ਕੱਪੜੇ, ਖੰਮਣੀ ਤੇ ਖੱਫਣ। "ਬੱਸ, ਸਭ ਕੁਝ ਹੈਗਾ," ਛੋਟੀ ਨੇ ਤਸੱਲੀ ਨਾਲ ਆਖਿਆ ਤੇ ਬਣੀ ਬਣਾਈ ਗਠੜੀ ਬਾਹਰ ਲੈ ਗਈ। ਜਗਸੀਰ ਪਲ ਕੁ ਸੰਦੂਕ ਕੋਲ ਖੜੋਤਾ ਰਿਹਾ ਤੇ ਫੇਰ ਉਹਦੇ ਅੰਦਰੋਂ ਜਿਵੇਂ ਕੋਈ ਹੋਰ ਹੀ ਬੰਦਾ ਬੋਲਿਆ, "ਬੇਬੇ, ਮੇਰਾ ਲੀੜਾ ਲੱਤਾ?" ਤੇ ਉਹ ਉੱਥੇ ਹੀ ਸੰਦੂਕ ਕੋਲ ਬਹਿ ਗਿਆ। ਉਹਦਾ ਚਿਹਰਾ ਇੱਕ ਬਹੁ-ਰੰਗਾ ਭੇਤ ਬਣ ਗਿਆ। ਇੱਕ ਰੰਗ ਉਹਦੇ ਹੋਂਠਾਂ ਉੱਤੇ ਓਪਰੀ ਮੁਸਕਾਨ ਦਾ ਸੀ, ਦੂਜਾ ਰੰਗ ਉਹਦੀਆਂ ਅੱਖਾਂ ਵਿੱਚ ਸੋਗ ਤੇ ਉਦਾਸੀ ਦਾ ਸੀ ਤੇ ਤੀਜਾ ਰੰਗ ਉਹਦੇ ਆਲ੍ਹਣੇ ਦੇ ਤੀਲਿਆਂ ਵਾਂਗ ਉਲਝੇ ਰੁੱਖੇ ਚਿਹਰੇ ਉੱਤੇ ਸੀ, ਅੱਗੇ ਦੇ ਹਨੇਰੇ ਦਾ ਰੰਗ। ਤੇ ਇਹਨਾਂ ਤਿੰਨਾਂ ਰੰਗਾਂ ਵਿੱਚੋਂ ਜਿਵੇਂ ਜਗਸੀਰ ਦੀਆਂ ਪਿਛਲੀਆਂ ਸਾਰੀਆਂ ਪੀੜ੍ਹੀਆਂ ਦੇ ਲੋਕਾਂ ਦੇ ਜੀਵਨ ਦਾ ਕੋਈ ਭੇਤ ਉੱਘੜ ਆਇਆ ਸੀ। ਉਹ ਭੇਤ ਜਿਹਨੂੰ ਜਗਸੀਰ ਦੀ ਆਤਮਾ ਸਿਰਫ਼ ਮਹਿਸੂਸ ਕਰ ਸਕਦੀ ਸੀ। ਉਹਦੇ ਧੁਰ ਅੰਦਰ ਜਾਣਾ ਅਜੇ ਉਹਦੇ ਵੱਸ ਦੀ ਗੱਲ ਨਹੀਂ ਸੀ ਜਾਪਦੀ। ਉਹਦਾ ਮਹਾਂਦਰਾ ਦੇਹ ਜੂਨ ਇੱਕ ਅਜਿਹਾ ਭੇਤ ਭਰਿਆ ਚਿੱਤਰ ਜਾਪਦਾ ਸੀ, ਜਿਹਦੀ ਹਰ ਲਕੀਰ ਵਿੱਚ ਪੂਰੀਆਂ ਸਦੀਆਂ ਦੇ ਰੰਗ ਭਰੇ ਪਏ ਸਨ। ਪਰ ਇਸ ਚਿੱਤਰ ਦੇ ਘਸਮੈਲੇ ਰੰਗਾਂ ਵਿੱਚ ਗੁਆਚੇ ਭੇਤ ਅਜੇ ਵੀ ਪਤਾ ਨਹੀਂ ਕਦੋਂ ਤੱਕ ਭੇਤ ਹੀ ਰਹਿਣੇ ਸਨ, ਕਿਉਂਕਿ ਰੰਗ ਮਨੁੱਖ ਦੀ ਅੱਖ ਨੂੰ ਅੱਜ ਵੀ ਵੱਡਾ ਭੁਲੇਖਾ ਪਾ ਸਕਣ ਦੇ ਸਮਰੱਥ ਹਨ। ਦੋ ਰੰਗ ਆਪੋ ਵਿੱਚ ਜਦੋਂ ਮਿਲਦੇ ਹਨ ਤਾਂ ਉਹ ਮਨੁੱਖ ਦੀ ਅੱਖ ਨੂੰ ਤੀਜੇ ਰੰਗ ਦਾ ਭੁਲੇਖਾ ਪਾ ਜਾਂਦੇ ਹਨ।
ਕੁਝ ਚਿਰ ਪਿੱਛੋਂ ਜਦੋਂ ਜਗਸੀਰ ਬਾਹਰ ਬੰਦਿਆਂ ਵਿੱਚ ਆ ਕੇ ਬੈਠਾ ਤਾਂ ਵਿੱਚੋਂ ਹੀ ਕਈ ਜਣੇ ਸਧਾਰਨ ਗੱਲਾਂ ਤੋਰ ਕੇ ਨੰਦੀ ਦਾ ਬਬਾਨ ਕੱਢਣ ਤੱਕ ਲੈ ਗਏ, ਪਰ ਸਿੱਧਾ ਆਖਣ ਦਾ ਕਿਸੇ ਦਾ ਹੀਆ ਨਹੀਂ ਸੀ। ਗੱਲ ਤੋਰਨ ਵਾਲਿਆਂ ਨੇ ਭਾਵੇਂ ਕਿਸੇ ਵੇਲੇ ਦੀ ਖਾਰ ਕੱਢਣ ਲਈ ਗੱਲ ਤੋਰੀ ਸੀ, ਪਰ ਜਗਸੀਰ ਦੇ ਕੂਨੇ ਸੁਭਾਅ ਨੇ ਉਹਨਾਂ ਦੀ ਧਾਰ ਨੂੰ ਖੁੰਢੀ ਕਰ ਦਿੱਤਾ ਸੀ ਤੇ ਇੱਕ ਦੋ ਸਿਆਣਿਆਂ ਨੇ ਗੱਲਾਂ ਵਿੱਚੋਂ ਗੱਲ ਹੋਰ ਪਾਸੇ ਪਾ ਲਈ। ਨੰਦੀ ਦੇ ਸੰਸਕਾਰ ਪਿੱਛੋਂ ਪਿੰਡ ਵਿੱਚ ਜਿਹਨੂੰ ਵੀ ਪਤਾ ਲੱਗਿਆ, ਉਹ ਆ ਕੇ ਹਾਅ ਦਾ ਨਾਅਰਾ ਮਾਰ ਕੇ ਗਿਆ। ਆਂਢ ਗੁਆਂਢ ਦੀਆਂ ਤੀਵੀਆਂ ਵਾਰੀ-ਵਾਰੀ ਨਾਲ ਬੈਠੀਆਂ ਰਹੀਆਂ, ਪਰ ਦਿਨ ਦੇ ਛਪਾ ਨਾਲ ਹੋਰ ਸਭ ਘਰੋਂ ਘਰੀਂ ਚਲੇ ਗਏ। ਸਿਰਫ਼ ਜਗਸੀਰ ਤੇ ਧਰਮ ਸਿੰਘ ਦੋਵੇਂ ਰਹਿ ਗਏ। ਧਰਮ ਸਿੰਘ ਨੂੰ ਵੀ ਜਗਸੀਰ ਨੇ ਘਰ ਜਾਣ ਲਈ ਆਖਿਆ, ਪਰ ਉਸ ਲੰਮਾ ਹੌਂਕਾ ਭਰ ਕੇ ਜਵਾਬ ਦਿੱਤਾ, "ਹੁਣ ਆਪਣਾ ਘਰ ਕਿੱਥੇ ਐ ਜਗਸਿਆ?" ਤੇ ਫਿਰ ਬਿੰਦ ਕੁ ਰੁਕ ਕੇ ਉਹ ਇੰਜ ਬੋਲਿਆ, ਜਿਵੇਂ ਆਪਣਾ ਦਿਲ ਉੱਤੇ ਪਿਆ ਸਾਰਾ ਭਾਰ ਹੌਲਾ ਕਰ ਲੈਣਾ ਚਾਹੁੰਦਾ ਹੋਵੇ। "ਤੈਨੂੰ ਤਾਂ ਇੱਕੋ ਧਰੇਕ ਐ ਜਗਸਿਆ, ਬਈ ਤੇਰਾ ਕੁਛ ਬਣਿਆ ਨਹੀਂ, ਪਰ ਜਿਨ੍ਹਾਂ ਦਾ ਸਭ ਕੁਝ ਹੈਗਾ, ਘਰ-ਬਾਰ, ਬਾਲ ਬੱਚੇ, ਜ਼ਮੀਨ ਜਾਇਦਾਦ, ਉਹ ਤੇਰੇ ਭਾਅ ਦੀ ਸਭ ਸੁਖੀ ਐ। ਤੂੰ ਮੇਰਾ ਭਰਾ ਏਂ, ਤੇਰੇ ਕੋਲੋਂ ਕਾਹਦਾ ਲੁਕਾ ਏ? ਤੇਰੇ ਵਾਲੀ ਟਾਹਲੀ ਵੱਢਣ ਮਗਰੋਂ ਐਸਾ ਬਖੇੜਾ ਘਰ 'ਚ ਪਿਆ ਏ, ਸਭ ਕੁਝ ਛੱਡ ਛਡਾ ਕੇ ਸਾਧਾਂ ਵਾਂਗੂੰ ਵਾੜੇ 'ਚ ਛੱਪਰ ਹੇਠ ਜਾ ਬੈਠਾ ਏਂ। ਬੰਦਾ ਜਗਸਿਆ ਕੀ ਸੋਚਦਾ ਏ ਤੇ ਹੋ ਕੀ ਜਾਂਦਾ ਏ। ਖਬਰੇ ਦੁਨੀਆ ਬਣੀ ਭੈੜੇ ਬੰਦਿਆਂ ਵਾਸਤੇ ਐ। ਇਹੋ ਜਿਹੇ ਲੋਕਾਂ ਨਾਲ ਕੱਟਣ ਵਾਸਤੇ ਜਗਸਿਆ, ਬੰਦੇ ਦੀ ਕਾਠੀ 7 ਮਣ ਲੋਹੇ ਵਾਲੇ ਗੱਡੇ ਵਰਗੀ ਹੋਣੀ ਚਾਹੀਦੀ ਐ। ਕਿੱਕਰ ਦੇ ਮੁੱਚਰ ਵਰਗੀ ਦੇਹ ਤੇ ਘੱਗ ਵਰਗੀ ਬੱਜਰ ਆਤਮਾ। ਮਾੜੇ ਬੰਦੇ ਦਾ ਇੱਥੇ ਕੀ ਮਾਜਨਾ? ਮਾੜੇ ਨੂੰ ਤਾਂ ਦੁਨੀਆ ਛਿਲਕਾਂ ਦੇ ਊਠਾਂ ਵਾਂਗੂੰ ਖਿੰਡਾ ਦਿੰਦੀ ਐ। ਧਰਮ ਸਿੰਘ ਇੱਕਦਮ ਚੁੱਪ ਹੋ ਗਿਆ, ਪਰ ਇੱਕ ਬਿੰਦ ਮਗਰੋਂ ਉੱਭੜਵਾਹਾ ਬੋਲਿਆ, "ਜਗਸਿਆ, ਮੋਹ ਬਿਨਾਂ ਕਾਹਦੀ ਦੁਨੀਆ? ਤੇ ਮੋਹ ਹੁਣ ਲੋਕਾਂ 'ਚੋਂ ਪਤਾ ਨਹੀਂ ਊਈਂ ਮੁੱਕਦਾ ਜਾਂਦਾ ਏ। ਜ਼ਮੀਨ ਜਾਇਦਾਦ ਨੂੰ ਕੀ ਅੱਗ ਲਾਉਣਾ ਜਦੋਂ ਬੰਦਿਆਂ ਦੇ ਮਨ ਹੀ ਨਾ ਮਿਲੇ? ਜ਼ਮੀਨ ਜਾਇਦਾਦ ਤਾਂ ਬੰਦੇ ਦੇ ਹੱਥਾਂ ਦੀ ਮੈਲ ਹੁੰਦੀ ਐ। ਜਦੋਂ ਬੰਦਾ ਮੈਲ ਹੀ ਚੱਟਣ ਲੱਗ ਪਏ, ਫਿਰ ਧਿਰਗ ਐ ਐਸੀ ਜੂਨ ਤੇ।" ਧਰਮ ਸਿੰਘ ਫੇਰ ਚੁੱਪ ਕਰ ਗਿਆ ਤੇ ਬਿੰਦ ਕੁ ਮਗਰੋਂ ਉਸ ਇੱਕ ਲੰਮਾ ਹੌਂਕਾ ਭਰ ਕੇ ਹੇ ਵਾਖਰੂ ਆਖਿਆ ਤੇ ਚੁੱਪ ਕਰਕੇ ਘਰ ਨੂੰ ਤੁਰ ਗਿਆ। ਜਗਸੀਰ ਗੁੰਮ-ਸੁੰਮ ਪਿਆ ਧਰਮ ਸਿੰਘ ਦੀਆਂ ਕਹੀਆਂ ਗੱਲਾਂ ਬਾਰੇ ਸੋਚਦਾ ਰਿਹਾ। ਮੁੱਚਰ ਵਰਗੀ ਦੇਹ ਤੇ ਘਣ ਵਰਗੀ ਆਤਮਾ। ਉਹ ਮੁੜ-ਮੁੜ ਖਿਆਲਦਾ ਰਿਹਾ, ਪਰ ਅਜਿਹੀਆਂ ਦੇਹਾਂ ਤੇ ਆਤਮਾਵਾਂ ਵਾਲੇ ਬੰਦਿਆਂ ਦੇ ਮੁਹਾਂਦਰੇ ਫੇਰ ਵੀ ਉਹਦੀਆਂ ਅੱਖਾਂ ਅੱਗੇ ਸਾਫ਼ ਨਾ ਉੱਘੜੇ। ਸੋਤੇ ਹੋਏ ਧਰਮ ਸਿੰਘ ਰੋਟੀ ਖਾ ਕੇ ਜਗਸੀਰ ਵਾਸਤੇ ਦੋ ਰੋਟੀਆਂ ਲੈ ਕੇ ਮੁੜ ਆਇਆ। ਵੱਡੀ ਰਾਤ ਤਾਈਂ ਉਹ ਦੋਵੇਂ ਗੱਲਾਂ ਕਰਦੇ ਰਹੇ। ਧਰਮ ਸਿੰਘ ਨੇ ਭੰਤੇ ਤੇ ਉਸ ਦੀ ਮਾਂ ਦੀਆਂ ਸਾਰੀਆਂ ਗੱਲਾਂ ਜਗਸੀਰ ਨੂੰ ਦੱਸੀਆਂ ਤੇ ਅੱਧੀ ਰਾਤ ਵੇਲੇ ਜਦੋਂ ਉਹ ਸੁੱਤੇ ਤਾਂ ਧਰਮ ਸਿੰਘ ਦਾ ਚਿੱਤ ਬੜਾ ਹੌਲਾ ਹੋਇਆ ਹੋਇਆ ਸੀ। ਜਗਸੀਰ ਭਾਵੇਂ ਧਰਮ ਸਿੰਘ ਨਾਲ ਪਹਿਲੇ ਦਿਨੋਂ ਬੜਾ ਮੋਹ ਕਰਦਾ ਸੀ, ਪਰ ਅੱਜ ਉਹਨੂੰ ਧਰਮ ਸਿੰਘ ਨਾਲ ਬੜੀ ਓਪਰੀ ਜਿਹੀ ਹਮਦਰਦੀ ਹੋਣ ਲੱਗ ਪਈ। ਤੇ ਜਦੋਂ ਧਰਮ ਸਿੰਘ ਸੌਂ ਵੀ ਗਿਆ ਸੀ, ਜਗਸੀਰ ਅਜੇ ਵੀ ਜਾਗਦਾ ਪਿਆ ਉਸੇ ਬਾਰੇ ਸੋਚੀ ਜਾਂਦਾ ਸੀ।
ਤੀਜੇ ਦਿਨ ਧਰਮ ਸਿੰਘ ਨੇ ਨਾਲ ਜਾ ਕੇ ਨੰਦੀ ਦੇ ਫੁੱਲ ਆਪ ਚੁਗਾਏ ਤੇ ਫਿਰ ਸਾਰੀ ਰਸਮ ਪੂਰੀ ਕਰਕੇ ਜਗਸੀਰ ਨੂੰ ਕਿਹਾ, ਕਿਸੇ ਗੱਲ ਦਾ ਫਿਕਰ ਨਾ ਕਰੀਂ, ਮੇਰਾ ਵੀ ਹੁਣ ਚਿੱਤ ਹਿੱਲਿਆ ਖੜ੍ਹਾ ਹੈ। ਜੋ ਕੋਲੇ ਹੈ ਸਭ ਪੁੰਨ ਖਾਤੇ ਲੱਗ ਜੇ ਤਾਂ ਖਬਰੇ ਜਨਮ ਸਫਲਾ ਹੀ ਹੋ ਜਾਏ। ਤੂੰ ਹਰਿਦੁਆਰ ਜਾ, ਫਿਰ ਆਪਾਂ ਮਰਨੇ ਦੀ ਸਲਾਹ ਕਰਾਂਗੇ। ਪੈਸੇ ਟਕੇ ਦਾ ਕੋਈ ਫਿਕਰ ਨਾ ਕਰੀਂ। ਆ ਲੈ, ਹਾਲੇ ਇੰਨੇ ਕੁ ਲੈ ਜਾ। ਤੇ ਧਰਮ ਸਿੰਘ ਨੇ ਜਦੋਂ ਦਸਾਂ-ਦਸਾਂ ਦੇ ਪੰਜ ਨੋਟ ਕੱਢ ਕੇ ਜਗਸੀਰ ਨੂੰ ਫੜਾਏ, ਉਹ ਤੋਂ ਹੱਥ ਅਗਾਂਹ ਨਾ ਕੀਤਾ ਗਿਆ। ਫੜ ਲੈ, ਧਰਮ ਸਿੰਘ ਨੇ ਉਹਦਾ ਹੱਥ ਫੜ ਕੇ ਨੋਟ ਉਹਦੀ ਮੁੱਠੀ ਵਿੱਚ ਫੜਾਂਦਿਆਂ ਆਖਿਆ, ਮੈਂ ਕੋਈ ਤੇਰੇ ਤੇ ਅਹਿਸਾਨ ਨਹੀਂ ਕਰਦਾ। ਉਹ ਵੀ ਮੇਰੀ ਧਰਮ ਦੀ ਮਾਂ ਸੀ, ਤੂੰ ਧਰਮ ਦਾ ਭਰਾ ਏਂ, ਹੋਰ ਤੇ ਮੇਰਾ ਇਸ ਦੁਨੀਆ 'ਚ ਹੈ ਹੀ ਕੌਣ ਹੁਣ? ਤੇ ਨਾਲ ਹੀ ਧਰਮ ਸਿੰਘ ਦੀਆਂ ਅੱਖਾਂ ਵਹਿ ਤੁਰੀਆਂ। ਮੈਂ ਤੇਰਾ ਦੇਣਾ ਕਿੱਥੇ-ਕਿੱਥੇ ਦੇਊਂ ਬਾਈ। ਜਗਸੀਰ ਤੋਂ ਵੀ ਜਦੋਂ ਆਪਣਾ ਆਪ ਨਾ ਸਾਂਭਿਆ ਗਿਆ ਤਾਂ ਉਹ ਧਰਮ ਸਿੰਘ ਦੇ ਗਲ ਨੂੰ ਚਿੰਬੜ ਕੇ ਭੁੱਬੀਂ ਰੋਣ ਲੱਗ ਪਿਆ। ਧਰਮ ਸਿੰਘ ਉਹਨੂੰ ਨਿੱਕੇ ਬੱਚਿਆਂ ਵਾਂਗ ਥਾਪੜ ਕੇ ਵਰਾਂਦਾ ਰਿਹਾ, ਪਰ ਜਗਸੀਰ ਦਾ ਰੋਣ ਮੁੱਕਣ ਵਿੱਚ ਨਹੀਂ ਸੀ ਆਉਂਦਾ, ਜਿਵੇਂ ਸਾਰੀ ਉਮਰ ਦੀ ਇਕੱਠੀ ਹੋਈ ਪੀੜ ਉਹ ਅੱਜ ਹੀ ਧੋਣਾ ਚਾਹੁੰਦਾ ਹੋਵੇ ਤੇ ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ 11ਵਾਂ। ਉਮੀਦ ਆ ਨਾਵਲ ਤੁਹਾਨੂੰ ਚੰਗਾ ਲੱਗ ਰਿਹਾ ਹੋਊਗਾ। ਜੇਕਰ ਨਾਵਲ ਚੰਗਾ ਲੱਗਦਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਔਰ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਭਾਗਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।